ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਮਰੀਕਾ ਵਿੱਚ ਆਪਣੀ ਪ੍ਰੈਸ ਸਥਾਪਿਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪ੍ਰਕਾਸ਼ਿਤ ਕਰਨ ਦਾ ਫੈਸਲਾ ਕੀਤਾ ਹੈ। ਇਹ ਪ੍ਰੈਸ ਕੈਲੀਫੋਰਨੀਆ ਦੇ ਟ੍ਰੇਸੀ ਸ਼ਹਿਰ ਵਿੱਚ ਲਗਾਈ ਜਾਵੇਗੀ, ਜਿੱਥੇ ਸ਼੍ਰੋਮਣੀ ਕਮੇਟੀ ਦਾ ਧਰਮ ਪ੍ਰਚਾਰ ਕੇਂਦਰ ਵੀ ਕਾਰਜਸ਼ੀਲ ਹੋਵੇਗਾ। ਇਸ ਦੇ ਨਾਲ ਹੀ ਅਮਰੀਕਾ ਦੇ ਯੂਬਾ ਸਿਟੀ ਵਿਖੇ ਵੀ ਧਰਮ ਪ੍ਰਚਾਰ ਕੇਂਦਰ ਬਣਾਇਆ ਜਾਵੇਗਾ। ਸ਼੍ਰੋਮਣੀ ਕਮੇਟੀ ਦਫ਼ਤਰ ਵਿਖੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਅੱਜ ਹੋਈ ਅੰਤਰਿਮ ਕਮੇਟੀ ਦੀ ਇਕੱਤਰਤਾ ਵਿੱਚ ਇਹ ਫੈਸਲਾ ਕੀਤਾ ਗਿਆ ਹੈ।
ਸਤਿਗੁਰੂ ਜੀ ਦੇ ਜਿਹੜੇ ਸਰੂਪ ਆ, ਉਹ ਵਿਦੇਸ਼ਾਂ 'ਚ ਨਾ ਭੇਜੇ ਜਾਣ। ਉਹਦੇ ਨਾਲ ਕਈ ਬਾਹਰਲਿਆਂ ਦੇਸ਼ਾਂ 'ਚੋਂ, ਖਾਸ ਕਰਕੇ ਚੀਨ ਦੇ ਵਿੱਚੋਂ ਉਹ ਸਰੂਪ ਛਪ ਛਪ ਕੇ ਆਉਣ ਲੱਗ ਪਏ, ਜਿਹੜੀਆਂ ਸਾਨੂੰ ਸ਼ਿਕਾਇਤਾਂ ਪਹੁੰਚੀਆਂ, ਪਰ ਉਹ ਵੀ ਬੰਦ ਹੋ ਗਿਆ ਹੁਣ। ਹੁਣ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਸਬ ਕਮੇਟੀ ਕਿਹਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਵੇ ਤੇ ਉਹ ਸਬ ਕਮੇਟੀ ਇਸ ਗੱਲ ਦਾ ਨਿਰਣਾ ਕਰੇ ਕਿ ਮਹਾਰਾਜ ਦੇ ਸਰੂਪ ਕਿਵੇਂ ਭੇਜਣੇ ਆ। ਸਾਨੂੰ ਅੱਜ ਇੱਕ ਮੰਗ ਉਹਨਾਂ ਵੱਲੋਂ ਪਹੁੰਚੀ ਆ, ਜਿਹਦੇ ਵਿੱਚ ਸਰਦਾਰ ਕਰਨੈਲ ਸਿੰਘ ਸੰਧੂ, ਸਰਦਾਰ ਸਤਨਾਮ ਸਿੰਘ ਸੰਧੂ, ਜਿਹੜੇ ਦੀਦਾਰ ਸਿੰਘ ਬੈਂਸ ਉਹਨਾਂ ਨੂੰ ਪੀਚ ਕਿੰਗ ਕਹਿੰਦੇ ਸੀ ਤੇ ਇਹ ਬਦਾਮ ਕਿੰਗ ਆ ਉੱਥੇ ਦੇ, 70,000 ਏਕੜ ਇਹਨਾਂ ਕੋਲ ਪੈਲੀ ਆ। ਉਹਨਾਂ ਨੇ ਕਿਹਾ ਵੀ ਤੁਸੀਂ ਕੈਲੀਫੋਰਨੀਆ ਦੇ ਵਿੱਚ ਆਓ, ਅਸੀਂ ਤੁਹਾਨੂੰ ਜ਼ਮੀਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ, ਉਹ ਤੋਂ ਇਲਾਵਾ ਉੱਥੇ ਗੁਰਦੁਆਰਾ ਵੀ ਬਣਾਵਾਂਗੇ, ਫਿਰ ਉਹ ਤੋਂ ਇਲਾਵਾ ਮਿਸ਼ਨ ਦੇ ਕਮਰੇ ਵੀ ਬਣਾਵਾਂਗੇ ਤੇ ਉਹ ਤੋਂ ਇਲਾਵਾ ਇੱਕ ਰਹਿਣ ਦੇ ਕੋਠੀ ਵੀ, ਜਿਹਦੀ ਸਾਰੀ ਦੀ ਸਾਰੀ ਮਾਲਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਊਗੀ। ਤੇ ਸਾਨੂੰ ਉੱਥੇ ਸਾਲ ਬਾਅਦ ਜਾਂ 2 ਸਾਲ ਬਾਅਦ ਇੱਕ ਯਤਨ ਕਰਿਓ ਭਈ ਉਹ ਉੱਥੇ ਸਤਿਗੁਰਾਂ ਦੇ ਸਰੂਪ ਜਿਹੜੇ ਪ੍ਰੈਸ ਲਾ ਲਈ ਜਾਵੇ। ਇੱਥੋਂ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਜਾਣ, 2 ਸਾਲ ਬਾਅਦ ਜਾਣ ਜਾਂ 3 ਸਾਲ ਬਾਅਦ ਜਾਂ ਸਾਲ ਬਾਅਦ ਜਾਣ, ਤੇ ਉੱਥੇ ਆਪਾਂ ਉਸੇ ਮਿਸ਼ਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੂਪ ਜਿਹੜਾ ਛਾਪਣ ਦਾ ਉਹ ਵੀ ਕਾਰਜ ਕਰੀਏ।
Shamlal Chandra Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760.
Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।